ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ ਪੰਜਵਾਂ। ਚੌਥੀ ਦਾ ਇਮਤਿਹਾਨ ਪਾਸ ਕਰਨ ਪਿੱਛੋਂ ਜਦੋਂ ਮੈਨੂੰ ਮਾਂ ਨੇ ਆਖਿਆ, "ਤੈਨੂੰ ਇੱਕ ਮਹੀਨੇ ਦੀਆਂ ਛੁੱਟੀਆਂ ਹਨ, ਜਾ ਕੁਝ ਦਿਨ ਆਪਣੀ ਨਾਨੀ ਕੋਲ ਲਾ ਆ, ਮੈਂ ਤੈਨੂੰ ਛੱਡ ਆਵਾਂਗੀ," ਤਾਂ ਮੈਨੂੰ ਚਾਅ ਚੜ੍ਹ ਗਿਆ। ਮੈਨੂੰ ਪਤਾ ਸੀ ਕਿ ਮੇਰਾ ਮਾਮਾ ਹਲਵਾਈ ਹੈ ਤੇ ਮੈਨੂੰ ਇਸ ਗੱਲ ਦਾ ਮਾਣ ਸੀ। ਛੋਟੇ ਹੁੰਦਿਆਂ ਮੈਂ ਕਈ ਵਾਰੀ ਚੌਂਕ ਵਿੱਚ ਬੈਠੇ ਦਿਆਲ ਹਲਵਾਈ ਦੇ ਪੁੱਤ ਸੋਹਣ ਤੋਂ ਬੜੀ ਖਾਰ ਖਾਂਦਾ, ਹਾਏ, ਜੇ ਕਿਤੇ ਮੈਂ ਵੀ ਕਿਸੇ ਹਲਵਾਈ ਦਾ ਪੁੱਤ ਹੁੰਦਾ, ਕਿੰਨੇ ਸੋਹਣੇ-ਸੋਹਣੇ ਥਾਲ, ਭਾਂਤ-ਭਾਂਤ ਦੀਆਂ ਮਠਿਆਈਆਂ। ਸੋਹਣ ਨੂੰ ਤਾਂ ਮੌਜ ਹੋਵੇਗੀ, ਕਿੰਨਾ ਖੁਸ਼ਕਿਸਮਤ ਹੈ ਉਹ, ਹਰ ਪਾਸੇ ਲੱਡੂ ਖਿੰਡੇ ਹੋਏ ਸਨ। ਜਦੋਂ ਮੈਂ ਨਾਨਕੀਂ ਪੁੱਜਾ, ਮੇਰਾ ਮਾਮਾ ਸਟੇਸ਼ਨ ਉੱਤੇ ਸੀ। ਨਾਨੀ ਦਾ ਘਰ ਬਹੁਤ ਵੱਡਾ ਸੀ। ਮੋਕਲਾ ਵਿਹੜਾ, ਚੌੜੀ ਚਕਲੀ ਡਿਉਢੀ, ਲੰਮੀ ਸਵਾਤ, ਅੰਦਰ ਦੋ ਹੋਰ ਕੋਠੇ ਤੇ ਫਿਰ ਪਿਛਲੇ ਪਾਸੇ ਬੈਠਕ, ਜਿਹੜੀ ਪਿਛਾੜੀਂ ਲੱਗਦੀ ਬਾਜ਼ਾਰ ਵਿੱਚ ਖੁੱਲ੍ਹਦੀ ਸੀ। ਮੇਰਾ ਮਾਮਾ ਹਨੂਮਾਨ ਦਾ ਪੁਜਾਰੀ ਸੀ। ਦੁਕਾਨ ਉੱਤੇ ਜਲੇਬੀਆਂ ਤਲਣਾ, ਪਤਾਸੇ ਟੁੱਕਣਾ ਤੇ ਲੱਡੂ ਵੱਟਣਾ ਕਿਉਂਕਿ ਬਰਕਤ ਰਾਮ ਦਾ ਕੰਮ ਹੁੰਦਾ ਹੈ। ਇਸ ਲਈ ਮਾਮਾ ਘਰ ਦੇ ਜ਼ਰੂਰੀ ਕੰਮਾਂ ਤੋਂ ਵਿਹਲਾ ਹੋ ਕੇ ਹੀ ਦੁਕਾਨ ਉੱਤੇ ਜਾਂਦਾ। ਨਹਾ-ਧੋ ਕੇ ਉਹ ਇੱਕ ਅਲਮਾਰੀ ਵਿੱਚੋਂ ਕੋਈ ਚੀਜ਼ ਕੱਢ ਕੇ ਬਹੁਤ ਚਿਰ ਉਹਦੇ ਅੱਗੇ ਬੈਠਾ ਟੱਲੀ ਵਜਾਉਂਦਾ ਰਹਿੰਦਾ। ਲਾਲ ਲੀਰ ਵਿੱਚ ਵਲ੍ਹੇਟੀ ਹੋਈ ਹਨੂਮਾਨ ਦੀ ਮੂਰਤੀ ਇੱਕ ਨਿੱਕੀ ਜਿਹੀ ਚਾਂਦੀ ਦੀ ਚੌਂਕੀ ਉੱਤੇ ਰੱਖ ਕੇ ਨਵ੍ਹਾਉਂਦਾ, ਫਿਰ ਮੂੰਹ ਵਿੱਚ ਕੁਝ ਬੁੜ-ਬੁੜ ਕਰਦਾ ਹੋਇਆ ਉਸ ਪੂਜਾ ਮੂਰਤੀ ਨੂੰ ਅਲਮਾਰੀ ਵਿੱਚ ਰੱਖ ਦਿੰਦਾ। ਬਹੁਤਾ ਚਿਰ ਮੇਰੇ ਲਈ ਇਹ ਮੂਰਤੀ ਅਚੰਭਾ ਬਣੀ ਰਹੀ। ਮੇਰੀ ਨਾਨੀ ਮੈਨੂੰ ਮਾਮੇ ਦੀ ਪੂਜਾ ਦੀ ਸਮੱਗਰੀ ਕੋਲ ਜਾਣ ਨਹੀਂ ਸੀ ਦਿੰਦੀ। ਇਸ ਲਈ ਮੇਰਾ ਚਾਅ ਹੋਰ ਵੀ ਵਧਦਾ ਜਾਂਦਾ ਸੀ। ਸਭ ਤੋਂ ਵੱਧ ਹਨੂਮਾਨ ਦੇ ਬਲ ਦਾ ਮੈਨੂੰ ਉਦੋਂ ਗਿਆਨ ਹੁੰਦਾ, ਜਦੋਂ ਮੈਨੂੰ ਬਹੁਤ ਭੁੱਖ ਲੱਗੀ ਹੁੰਦੀ ਤੇ ਮੈਂ ਰੋਟੀ ਮੰਗਦਾ ਤਾਂ ਨਾਨੀ ਜਵਾਬ ਦਿੰਦੀ, "ਠਹਿਰ, ਸਾਹ ਲੈ, ਪਹਿਲਾਂ ਭੋਗ ਲਾ ਲੈਣ ਦੇ।" "ਭੋਗ ਕੀ?" ਮੈਂ ਪੁੱਛਦਾ। "ਬੇਡੂਚਣਾ, ਤੇਰਾ ਮਾਮਾ ਨਹੀਂ ਆਇਆ। ਉਹ ਆ ਕੇ ਮਹਾਂਵੀਰ ਨੂੰ ਨਵ੍ਹਾਵੇਗਾ, ਫਿਰ ਮਹਾਂਵੀਰ ਜੀ ਖਾਣਗੇ ਤੇ ਫਿਰ ਸਭਨਾਂ ਦੇ ਖਾਣ ਨੂੰ ਮਿਲੂਗਾ।" ਨਾਨੀ ਹਨੂਮਾਨ ਨੂੰ ਸਦਾ ਮਹਾਂਵੀਰ ਆਖਦੀ ਜਾਂ ਪਵਨ ਸੂਤ ਜਾਂ ਬਜਰੰਗ ਬਲੀ, ਤੇ ਜੇ ਕੋਈ ਸਹਿ-ਸੁਭਾਅ ਹਨੂਮਾਨ ਆਖ ਦਿੰਦਾ ਤਾਂ ਉਸ ਨਾਲ ਲੜ ਪੈਂਦੀ। ਮੈਨੂੰ ਵੀ ਉਸ ਦੇ ਅੱਗੇ ਬੜਾ ਚੁਕੰਨਾ ਰਹਿਣਾ ਪੈਂਦਾ ਸੀ। ਕਿਸੇ-ਕਿਸੇ ਦਿਨ ਜਦ ਮਾਮਾ ਦੂਜੇ ਪਿੰਡ ਗਿਆ ਹੁੰਦਾ ਤਾਂ ਨਾਨੀ ਭੋਗ ਲਗਾਉਂਦੀ। ਇੱਕ ਦਿਨ ਜਦੋਂ ਨਾਨੀ ਅੱਖਾਂ ਮੀਚੀ ਹਨੂਮਾਨ ਅੱਗੇ ਟੱਲੀ ਵਜਾਈ ਜਾਂਦੀ ਸੀ, ਮੈਂ ਮਲੱਕੜੇ ਉਸ ਦੇ ਪਿੱਛੇ ਖੜ੍ਹਾ ਹੋ ਗਿਆ। ਚਾਂਦੀ ਦੀ ਛੋਟੀ ਜਿਹੀ ਚਿੱਟੀ ਵੇਲ ਬੂਟਿਆਂ ਵਾਲੀ ਚੌਂਕੀ ਉੱਤੇ ਹਨੂਮਾਨ ਦੀ ਮੂਰਤ ਖੜ੍ਹੀ ਸੀ। ਉਸ ਨੇ ਦੋਹਾਂ ਮੋਢਿਆਂ ਉੱਤੇ ਰਾਮ ਤੇ ਲਛਮਣ ਚੁੱਕੇ ਹੋਏ ਸਨ ਤੇ ਪੂਛਲ ਧੌਣ ਕੋਲ ਦੀ ਗੇੜਾ ਖਾਂਦੀ ਹਵਾ ਵਿੱਚ ਲਹਿਰਾਉਂਦੀ ਸੀ।
ਮੈਂ ਲੁਕ ਕੇ ਤੱਕਿਆ ਕਿ ਜਿਹੜੀ ਦਾਲ ਤੇ ਫੁਲਕਾ ਉਸ ਹਨੂਮਾਨ ਅੱਗੇ ਰੱਖਿਆ, ਉਹ ਉਸੇ ਤਰ੍ਹਾਂ ਪਿਆ ਰਿਹਾ। ਇਤਨੇ ਵਿੱਚ ਨਾਨੀ ਟੱਲੀ ਵਜਾਉਂਦੀ ਹੋਈ ਉੱਠੀ ਤੇ ਸਾਰੇ ਘਰ ਦੀਆਂ ਅਲਮਾਰੀਆਂ, ਖੱਲਾਂ ਖੂੰਜਿਆਂ ਨੂੰ ਧੂਫ ਸੁੰਘਾ ਕੇ ਰਸੋਈ ਵਿੱਚ ਆ ਗਈ। ਮੈਂ ਫਿਰ ਪੁੱਛਿਆ, ਨਾਨੀ, ਇਸ ਧੂਫ ਦਾ ਕੀ ਫ਼ਾਇਦਾ? ਕਿਸੇ ਅਜਿਹੀ ਪੁਰਾਣੀ ਰੀਤ, ਜਿਹੜੀਆਂ ਪੀੜ੍ਹੀਆਂ ਤੋਂ ਖ਼ਾਨਦਾਨ ਵਿੱਚ ਚਲੀ ਆਉਂਦੀ ਹੋਵੇ, ਦੇ ਖ਼ਿਲਾਫ਼ ਬੋਲਣ ਤੋਂ ਨਾਨੀ ਬਹੁਤ ਨਾਰਾਜ਼ ਹੁੰਦੀ ਸੀ। ਉਸ ਦਾ ਸੁਭਾਅ ਵੀ ਮੇਰੀ ਮਾਂ ਵਰਗਾ ਸਖ਼ਤ ਸੀ। ਮੇਰੇ ਪੁੱਛਣ ਤੋਂ ਉਸ ਨੇ ਆਪਣੀਆਂ ਫਿੱਕੀਆਂ ਗੋਦੀਆਂ ਬਾਹਾਂ ਸੁਕੇੜ ਲਈਆਂ ਤੇ ਆਖਿਆ, ਹੁਣ ਦੱਸਾਂ ਇਸ ਡਿਪਟੀ ਨੂੰ, ਨਾਨੀ ਕਿਉਂ ਧੂਫ ਦਿੰਦੀ ਏ? ਮੈਂ ਆਖਦੀ ਹਾਂ ਤੈਨੂੰ, ਪੁੰਨੀ ਨੇ ਜੰਮਿਆ ਕਿਉਂ ਸੀ? ਤੇਰੇ ਮਦਰਸੇ ਵਿੱਚ ਮਾਸਟਰ ਇਹੋ ਜਿਹਾ ਕੁਝ ਪੜ੍ਹਾਉਂਦੇ ਐ? ਉਸ ਦਿਨ ਮੇਰੀ ਮਾਂ ਨੇ ਵਾਪਸ ਜਾਣਾ ਸੀ। ਉਹ ਜਦੋਂ ਵੀ ਨਾਨੀ ਕੋਲ ਜਾਂਦੀ, 5-7 ਦਿਨਾਂ ਤੋਂ ਵੱਧ ਨਹੀਂ ਸੀ ਠਹਿਰਦੀ। ਵਿਦਾ ਹੋਣ ਤੋਂ ਪਹਿਲਾਂ ਮਾਂ ਤੇ ਨਾਨੀ ਮੇਰੀ ਬਾਬਤ ਬਹੁਤ ਚਿਰ ਗੱਲਾਂ ਕਰਦੀਆਂ ਰਹੀਆਂ। ਮੈਂ ਉਸ ਵੇਲੇ ਭਾਵੇਂ ਸਿਰਫ਼ ਪੰਜਵੀਂ ਜਮਾਤ ਦਾ ਇਮਤਿਹਾਨ ਦਿੱਤਾ ਸੀ, ਪਰ ਨਾਨੀ ਲਈ ਤਾਂ ਇਹੋ ਬਹੁਤ ਜ਼ਿਆਦਾ ਪੜ੍ਹਾਈ ਸੀ। ਉਸ ਨੇ ਮਾਂ ਨੂੰ ਸਲਾਹ ਦਿੱਤੀ, ਬਲਵੰਤ ਨੂੰ 5 ਸਾਲ ਹੋ ਗਏ ਕਿਤਾਬਾਂ ਨਾਲ ਮੱਥਾ ਮਾਰਦੇ ਹੋਏ, ਪਰ ਇਹਦੇ ਢਿੱਡ ਵਿੱਚ ਕੋਈ ਅਕਲ ਦੀ ਗੱਲ ਨਹੀਂ ਵੜੀ। ਬੱਸ ਬਥੇਰਾ ਏ। ਨਾਵਾਂ ਲਿਖਣ ਜੋਗਾ ਹੋ ਗਿਆ, ਚਿੱਠੀ ਪੱਤਰ ਵਾਚ ਲੈਂਦਾ ਏ, ਹੋਰ ਕੀ ਇਸ ਨੇ ਦਫ਼ਤਰ ਖੋਲ੍ਹਣੇ ਨੇ। ਫਿਰ ਕੁਝ ਯਾਦ ਕਰਕੇ ਹੌਲੀ ਸੋਚਦੀ ਹੋਈ ਆਖਣ ਲੱਗੀ, ਹਕੀਮੀ ਵਿੱਚ ਪਾ ਦੇ। ਸਕੂਲ ਵਿੱਚ 5 ਵਰ੍ਹੇ ਗਾਲੇ ਹਨ, 2 ਸਾਲ ਇੱਧਰ ਲਾ ਕੇ ਵੇਖ ਲਵੇ, ਕੋਈ ਮੱਤ ਦੀ ਗੱਲ ਹੀ ਸਿੱਖੂਗਾ ਤੇ ਫਿਰ ਹਕੀਮੀ ਨਾਲ ਦਾ ਜੱਸ ਹੋਰ ਕਿਹੜੇ ਧੰਦੇ ਵਿੱਚ ਹੈ। ਮਾਂ ਨੀਵਾਂ ਸਿਰ ਕੀਤਿਆਂ ਬੈਠੀ ਉਸ ਦੀਆਂ ਗੱਲਾਂ ਸੁਣਦੀ ਹੋਈ ਹਾਂ-ਹਾਂ ਕਰਦੀ ਰਹੀ ਤੇ ਨਾਨੀ ਆਖਦੀ ਰਹੀ, ਤੇਰੇ ਪਿਓ ਨੇ ਇਸੇ ਵਿੱਚ ਅੰਤਾਂ ਦਾ ਧਨ ਜੋੜਿਆ ਸੀ। ਮੈਂ ਨਰੈਣੇ ਜੋਤਸ਼ੀ ਨੂੰ ਬਲਵੰਤੇ ਦਾ ਹੱਥ ਦਿਖਾਇਆ ਸੀ। ਵਿੱਦਿਆ ਤਾਂ ਇਹਦੇ ਕਰਮਾਂ ਵਿੱਚ ਥੋੜ੍ਹੀ ਹੀ ਲਿਖੀ ਹੈ, ਪਰ ਹੱਥ ਤਾਂ ਪੋਲਾ ਤੇ ਨਿੱਘਾ ਹੈ ਤੇ ਹਕੀਮੀ ਵਿੱਚ ਇਸੇ ਗੱਲ ਦੀ ਲੋੜ ਹੈ। ਇਸ ਦੇ ਨਾਲ ਨਾਨੇ ਨੇ ਵੀ ਤਾਂ ਪੰਜ ਜਮਾਤਾਂ ਪਾਸ ਕਰਕੇ ਦੁਕਾਨ ਖੋਲ੍ਹ ਲਈ ਸੀ। ਮੈਂ ਘੜੀ-ਮੁੜੀ ਨਾਨੀ ਨੂੰ ਟੋਕ ਦਿੰਦਾ ਤੇ ਮਾਂ ਨੂੰ ਮਲਾਰ ਕੇ ਆਖਦਾ, ਨਾ ਮਾਂ, ਮੈਂ ਤਾਂ ਹਾਲੇ ਪੜ੍ਹਾਂਗਾ, ਮੇਰੇ ਹਾਣੀ ਛੇਵੀਂ ਜਮਾਤ ਵਿੱਚ ਐ। ਨਾਨੀ ਘੂਰੀ ਲੈ ਕੇ ਮੁੜ-ਮੁੜ ਤੱਕਦੀ, ਫਿਰ ਬੈਠਾ ਰਹਿ ਚੁੱਪ ਕਰਕੇ, ਝੱਟ ਬਿੰਦ ਗੱਲ ਕਰਨ ਦੇ। ਦੇਖੋ ਨੀ, ਕਿਹੋ ਜਿਹਾ ਇੱਲਤੀ ਮੁੰਡਾ ਐ, ਗੱਲ ਵੀ ਨਹੀਂ ਸਿਰੇ ਚੜ੍ਹਨ ਦਿੰਦਾ। ਮੈਂ ਮਾਂ ਦੇ ਗਲ ਵਿੱਚ ਬਾਹਾਂ ਪਾਈਆਂ ਤਾਂ ਨਾਨੀ ਨੇ ਖਿਝ ਕੇ ਮਾਂ ਨੂੰ ਆਖਿਆ, ਤੈਨੂੰ ਪੜ੍ਹਾਈਆਂ ਦਾ ਕੀ ਪਤਾ, ਚੁੱਪ ਕਰਕੇ ਇੱਥੇ ਤਪੇ ਵਿੱਚ ਦੁਕਾਨ ਖੁਲ੍ਹਾ ਦੇ। ਹਕੀਮੀ ਦੀਆਂ ਪੁਰਾਣੀਆਂ ਚੀਜ਼ਾਂ ਪਈਆਂ ਹਨ। ਖਰਲ, ਸੋਟੇ, ਵੱਟੇ ਸਭ ਮੇਰੇ ਸਾਂਭ ਕੇ ਰੱਖੇ ਹੋਏ ਐ। ਇਸ ਨਿਆਣੇ ਦੀ ਕਾਹਨੂੰ ਜੂਨ ਖ਼ਰਾਬ ਕਰਦੀ ਐਂ, ਬਿਸ਼ਨੇ ਹਕੀਮ ਕੋਲ ਛੱਡ ਆਉਣੀ ਐਂ।
ਸਾਲ ਦੋ ਸਾਲ ਵਿੱਚ ਚੇਤੰਨ ਹੋ ਜਾਊ, ਹੱਥ ਚੰਗਾ ਦਿਸਦਾ ਹੈ ਇਸਦਾ।" ਤੇ ਫੇਰ ਮੇਰੇ ਵੱਲ ਆਪਣੀਆਂ ਖਿੰਡਰੀਆਂ ਅੱਖਾਂ ਨਾਲ ਤੱਕ ਕੇ ਆਖਣ ਲੱਗੀ, "ਸੁੱਖ ਨਾਲ ਤੇਰੇ ਮੱਥੇ ਵਿੱਚ ਵੀ ਜੱਸ ਹੈ ਕਰਮਾਂ ਵਾਲੇ।" ਇਸ ਤਰ੍ਹਾਂ ਬਹੁਤ ਚਿਰ ਤੀਕ ਨਾਨੀ ਵਿਖਿਆਨ ਦਿੰਦੀ ਰਹੀ। ਛੇਕੜ ਮੇਰੀ ਮਾਂ ਨੇ ਥੱਕ ਕੇ ਇਹੋ ਆਖਿਆ, "ਇਹਦੇ ਬਾਪੂ ਨੂੰ ਪੁੱਛ ਲਵਾਂ, ਉਹੀ ਜਾਣਦਾ ਇਸ ਨੇ ਕੀ ਕਰਨਾ ਏ। ਉਹ ਮੇਰੀ ਸਮਝ ਵਿੱਚ ਤਾਂ ਬਲਵੰਤ ਅਜੇ ਨਿਆਣਾ ਏ, ਹਲੇ ਇਹ ਕੀ ਹਕੀਮੀ ਕਰੂਗਾ।" ਨਾਨੀ ਨੇ ਸਿਆਣਪ ਨਾਲ ਚੀਚੀ ਠੋਡੀ ਉੱਤੇ ਰੱਖ ਕੇ ਆਖਿਆ, "ਨੀ ਜਾਣ ਦੇ, ਸੁੱਖ ਨਾਲ ਗੱਭਰੂ ਸਾਰਾ ਏ। ਮੀਰੂ ਦੇ ਮੁੰਡੇ ਇਸ ਦੇ ਹਾਣ ਦੇ ਹੀ ਹਨ, ਜਿਵੇਂ ਖੇਤੀ ਕਰਨ ਪਿਓ ਦੇ ਨਾਲ ਜਾਂਦੇ ਹਨ, ਤੇ ਲੱਛੂ ਦਾ ਭਤੀਜਾ ਇਸ ਤੋਂ ਵੀ ਛੋਟਾ, ਸਾਰੀ ਹੱਟ ਸਾਂਭਦਾ ਹੈ ਤੇ ਜੱਗੇ ਦਾ ਪੁੱਤ।" ਤੇ ਇਸੇ ਤਰ੍ਹਾਂ ਉਸਨੇ ਇੱਕ-ਇੱਕ ਕਰਕੇ ਸਾਰੇ ਹਾਣੀ ਗਿਣਾਏ। ਪਰ ਮੇਰੀ ਮਾਂ ਫਿਰ ਵੀ ਜ਼ਰਾ ਨਾ ਡੋਲੀ ਤੇ ਉਸਨੇ ਇਹੋ ਆਖ ਕੇ, "ਮੈਨੂੰ ਨਹੀਂ ਪਤਾ, ਇਹਦਾ ਕੰਮ ਕਿੱਤੇ ਦਾ ਸਾਂਭ-ਸੰਭਾਈ ਹੈ," ਨਾਨੀ ਤੋਂ ਆਪਣਾ ਪਿੱਛਾ ਛੁਡਾਇਆ। ਮਾਂ ਦੇ ਜਾਣ ਮਗਰੋਂ ਮੈਂ ਇਕੱਲਾ ਹੀ ਰਹਿ ਗਿਆ। ਘਰ ਦੀਆਂ ਬਹੁਤ ਸਾਰੀਆਂ ਗੱਲਾਂ ਮੇਰੇ ਲਈ ਅਨੋਖੀਆਂ ਤੇ ਅਜੀਬ ਸਨ। ਮੈਂ ਕਈ ਵਾਰੀ ਉਹਨਾਂ ਦਾ ਭੇਤ ਜਾਣਨ ਲਈ ਕਾਹਲਾ ਹੋਇਆ ਸਵਾਲ ਪੁੱਛ ਬੈਠਦਾ। ਘਰ ਦੀਆਂ ਸਾਰੀਆਂ ਅਲਮਾਰੀਆਂ ਉੱਤੇ ਸੰਧੂਰ ਥੱਪਿਆ ਵੇਖ ਕੇ ਮੈਂ ਮਾਮੀ ਨੂੰ ਪੁੱਛਿਆ, "ਮਾਮੀ, ਇਹ ਸੰਧੂਰ ਕਿਉਂ ਇਸ ਤਰ੍ਹਾਂ ਥੱਪਿਆ ਹੈ?" ਮਾਮੀ ਮੇਰੇ ਇਸ ਸਵਾਲ ਨੂੰ ਨਾ ਸਮਝ ਸਕੀ। ਉਹ ਸ਼ੁਰੂ ਤੋਂ ਇਹਨਾਂ ਅਲਮਾਰੀਆਂ ਨੂੰ ਇਵੇਂ ਵੇਖਦੀ ਆਈ ਸੀ। ਉਸ ਲਈ ਇਹ ਸਵਾਲ ਇਤਨਾ ਹੀ ਅਰਥਹੀਣ ਸੀ, ਜਿਵੇਂ ਕੋਈ ਪੁੱਛ ਬੈਠੇ ਕਿ ਉਹਨਾਂ ਦਰਵਾਜ਼ਿਆਂ ਨੂੰ ਕੁੰਡੇ ਕਿਉਂ ਲੱਗੇ ਹੋਏ ਹਨ। ਉਸ ਨੇ ਹੈਰਾਨ ਹੋ ਕੇ ਜਵਾਬ ਦਿੱਤਾ, "ਸੰਧੂਰ? ਤੂੰ ਬੜਾ ਹੀ ਭੋਲਾ ਏਂ। ਇਹ ਸੰਧੂਰ ਤਾਂ ਮਹਾਂਵੀਰ ਦਾ ਚਿੰਨ੍ਹ ਏ। ਇਹ ਵੀ ਨਹੀਂ ਜਾਣਦਾ? ਸਾਰਾ ਘਰ ਹਨੂਮਾਨ ਦਾ ਐਡਾ ਭਗਤ ਕਿਉਂ ਸੀ?" ਮੈਨੂੰ ਪਤਾ ਨਹੀਂ ਸੀ ਚੱਲਦਾ। ਮਾਮੇ ਨੇ ਸੁਣ ਰੱਖਿਆ ਸੀ ਕਿ ਹਨੂਮਾਨ ਗੰਢਾ ਨਹੀਂ ਖਾਂਦੇ, ਸੋ ਉਸ ਵੀ ਗੰਢਾ ਖਾਣਾ ਬੰਦ ਕਰ ਰੱਖਿਆ ਸੀ। ਇੱਕ ਦਿਨ ਮੈਂ ਮਾਮੇ ਨੂੰ ਪੁੱਛਿਆ, "ਮਾਮਾ, ਤੂੰ ਹੁੱਕਾ ਕਿਉਂ ਪੀਂਦਾ ਏਂ?" "ਕਿਉਂ? ਇਹੋ ਤਾਂ ਮੈਂ ਪੁੱਛਦਾ ਹਾਂ, ਕਿਉਂ?" "ਓਏ ਕਮਲਿਆ, ਖਾਣ ਦੀ ਚੀਜ਼ ਐ, ਪੀਏ ਨਾ?" "ਪੀਣ ਦੀ ਚੀਜ਼ ਐ, ਪੀਏ ਨਾ?" "ਪਰ ਗੰਢਾ ਵੀ ਤਾਂ ਖਾਣ ਦੀ ਚੀਜ਼ ਹੈ ਨਾ, ਉਸ ਨੂੰ ਤਾਂ ਤੂੰ ਕਿਉਂ ਨਹੀਂ ਖਾਂਦਾ?" ਮਾਮੇ ਨੇ ਖੰਘਦੇ ਹੋਏ ਆਖਿਆ, "ਇਸ ਨੂੰ ਮਹਾਂਵੀਰ ਮਨ੍ਹਾ ਕਰਦੇ ਹਨ।" "ਤੇ ਕੀ ਹੁੱਕੇ ਨੂੰ ਨਹੀਂ ਕਰਦੇ?" ਇਤਨੇ ਵਿੱਚ ਨਾਨੀ ਹੁੱਕਾ ਲੈ ਕੇ ਆ ਗਈ। "ਕੀ ਆਖਦਾ ਏ?" ਨਾਨੀ ਨੇ ਪੁੱਛਿਆ। ਮਾਮੇ ਨੇ ਨੜੀ ਫੜ ਲਈ ਤੇ ਚਿਲਮ ਵੱਲ ਤੱਕਦਾ ਹੋਇਆ ਆਖਣ ਲੱਗਾ, "ਤਮਾਕੂ ਠੀਕ ਚੱਬਿਆ ਈ?" "ਹਾਂ।" ਉਸ ਨੇ ਚਿਲਮ ਚੁੱਕ ਕੇ ਦੋ ਵਾਰ ਪਾਣੀ ਵਿੱਚ ਉਬਾਲਿਆ ਤੇ ਫੂਕ ਕੇ ਗੁੜ-ਗੁੜ ਕੀਤੀ। "ਸੂਤ ਐ," ਮਾਮਾ ਗੁੜਗੁੜਾਇਆ। "ਪਰ ਇਹ ਕੀ ਪੁੱਛਦਾ ਸੀ?" ਨਾਨੀ ਨੇ ਨਸਵਾਰ ਦੀ ਡੱਬੀ ਵਿੱਚੋਂ ਚੂੰਡੀ ਭਰ ਕੇ ਨਾਸਾਂ ਵਿੱਚ ਲਿਜਾਂਦੇ ਹੋਏ ਆਖਿਆ। ਮਾਮੇ ਨੇ ਜ਼ੋਰ ਦਾ ਘੁੱਟ ਭਰਿਆ। "ਐਵੇਂ ਬੋਲਦਾ ਸੀ। ਹੁਣ ਦੱਸ ਇਸ ਨਗੌਰੀ ਨੂੰ ਭਲਾ ਗੰਢਾ ਕਿਉਂ ਨਹੀਂ ਖਾਂਦੇ ਤੇ ਹੁੱਕਾ ਕਿਉਂ ਪੀਂਦੇ ਆਂ?" ਨਾਨੀ ਮੇਰੇ ਵੱਲ ਰੋਡੀਆਂ ਅੱਖਾਂ ਕੱਢ ਕੇ ਝਾਕੀ ਤੇ ਨਸਵਾਰ ਦੀ ਚੂੰਡੀ ਪੋਲੀਆਂ ਕਾਲੀਆਂ ਨਾਸਾਂ ਵਿੱਚ ਲਿਜਾ ਕੇ ਉਸ ਨੇ ਸੁੜਾਕਾ ਮਾਰਿਆ। ਉਸ ਨੇ ਅੱਖਾਂ ਮੀਚ ਕੇ ਜ਼ੋਰ ਦੀ ਨਿੱਛ ਮਾਰੀ ਤੇ ਉਸ ਦੇ ਪਿਲਪਿਲੇ ਮੂੰਹ ਵਿੱਚੋਂ ਦੋ ਥੁੱਕ ਦੇ ਮੋਟੇ-ਮੋਟੇ ਛਿੱਟੇ ਮੇਰੀ ਗੱਲ੍ਹ ਉੱਤੇ ਆ ਡਿੱਗੇ। ਨਾਨੀ ਨੇ ਨੱਕ ਨੂੰ ਰਗੜਦਿਆਂ ਹੋਇਆਂ ਮਾਮੇ ਨੂੰ ਆਖਿਆ, "ਚੰਗਾ, ਛੇਤੀ-ਛੇਤੀ ਘੁੱਟਾਂ ਭਰ ਲੈ, ਮਹਾਂਵੀਰ ਦੇ ਭੋਗ ਨੂੰ ਕੁਵੇਲਾ ਹੁੰਦਾ ਏ।" ਉਸ ਨੇ ਉੱਪਰਲਾ ਬੁੱਲ੍ਹ ਸੁੰਗੇੜ ਕੇ ਨਸਵਾਰ ਸੁੰਘੀ ਤੇ ਨਿੱਕੀਆਂ-ਨਿੱਕੀਆਂ ਨਿੱਛਾਂ ਮਾਰਨ ਲੱਗੀ। ਮੇਰੇ ਮਾਮੇ ਕੋਲ ਇੱਕ ਪੁਰਾਣੀ ਬੱਘੀ ਸੀ, ਪਰ ਘੋੜਾ ਨਾ ਹੋਣ ਕਰਕੇ ਹੁਣ ਉਹ ਪੁਰਾਣੇ ਵਕਤਾਂ ਦੀਆਂ ਹੋਰ ਚੀਜ਼ਾਂ ਵਾਂਗ ਦਾਣੇ-ਫੱਕੇ ਵਾਲੇ ਕੋਠੇ ਵਿੱਚ ਖੜ੍ਹੀ ਰਹਿੰਦੀ। ਕਦੀ-ਕਦੀ ਜਦ ਮਾਮੇ ਨੇ ਲਾਗਲੇ ਪਿੰਡ ਨਾਵਾਂ ਉਘਰਾਉਣ ਜਾਣਾ ਹੁੰਦਾ ਤਾਂ ਇਸ ਬੱਘੀ ਦੀ ਲੋੜ ਪੈਂਦੀ। ਇੱਕ ਦਿਨ ਮਾਮਾ ਬੜਾ ਖੁਸ਼ ਸੀ। ਉਸ ਨੇ ਜੋਸ਼ ਨਾਲ ਹੱਥ ਝੱਸਦੇ ਹੋਏ ਮੈਨੂੰ ਪੁੱਛਿਆ, "ਤੈਨੂੰ ਅੱਜ ਬੱਘੀ ਦੀ ਸੈਰ ਕਰਾਈਏ।" ਉਹ ਤਬੇਲੇ ਵਿੱਚੋਂ ਬੱਘੀ ਕੱਢ ਕੇ ਬਾਹਰ ਲਿਆਇਆ ਅਤੇ ਬਲਦੇਵ ਪਟਵਾਰੀ ਦੀ ਮਰੀਅਲ ਜਿਹੀ ਮੰਗਵੀਂ ਘੋੜੀ ਉਸ ਦੇ ਵਿੰਗੇ ਬੱਥਾਂ ਵਿਚਕਾਰ ਜੋੜ ਦਿੱਤੀ। ਮੈਂ ਖੁਸ਼ੀ ਨਾਲ ਟਪਕ ਪਿਆ। ਉੱਛਲ ਕੇ ਉਸ ਦੇ ਨਾਲ ਹੀ ਮੂਹਰਲੀ ਗੱਦੀ ਉੱਤੇ ਬੈਠ ਗਿਆ। ਬੱਘੀ ਦੇ ਪਹੀਏ ਰਸਤੇ ਦੀ ਅੱਧਪੱਧਰੀ ਧਰਤੀ ਉੱਤੇ ਵਾਰ-ਵਾਰ ਉਛਲਦੇ ਤੇ ਜਰਕਦੇ ਸਨ। ਗੱਡਾ, ਜਿਨ੍ਹਾਂ ਵਿੱਚ ਭੰਬੜ ਤੇ ਸਣ ਦਾ ਘੋਸਣ ਭਰਿਆ ਹੋਇਆ ਸੀ, ਫੱਟੀਆਂ ਉੱਤੇ ਪਟਕ-ਪਟਕ ਵੱਜਦੇ। ਘੋੜੀ ਦੇ ਮੂੰਹ ਵਿੱਚ ਲਗਾਮ ਝੱਗੋ-ਝੱਗ ਹੋ ਗਈ ਤੇ ਉਸ ਨੇ ਉਸ ਦੇ ਖੁਰਾਂ ਨਾਲ ਛੰਡੀ ਹੋਈ ਮੋਟੀ ਰੇਤ ਕੱਕੀ ਧੁੰਦ ਵਿੱਚ ਉੱਡ ਪਈ। ਧੂੜ ਦੇ ਇਸ ਬੱਦਲ ਨੂੰ ਪਿੱਛੇ ਛੱਡਦਿਆਂ ਦੇਖ ਕੇ ਮੈਂ ਬੜਾ ਖੁਸ਼ ਹੋਇਆ। ਮੈਨੂੰ ਇਉਂ ਜਾਪਿਆ ਜਿਵੇਂ ਇਹ ਬੱਦਲ ਸਾਡਾ ਪਿੱਛਾ ਕਰ ਰਿਹਾ ਹੋਵੇ, ਸਾਡੇ ਨਾਲ ਦੌੜ ਰਿਹਾ ਹੋਵੇ, ਪਰ ਅਸੀਂ ਇਸ ਦੇ ਹੱਥ ਨਾ ਆਉਂਦੇ ਹੋਈਏ। ਜਦ ਮਾਮਾ ਚਮੜੇ ਦੇ ਛਾਂਟੇ ਨੂੰ ਹਵਾ ਵਿੱਚ ਘੁਮਾਉਂਦਾ ਹੋਇਆ ਘੋੜੀ ਦੇ ਮਾੜਚੂ ਪੁੜਾਂ ਉੱਤੇ ਮਾਰਦਾ ਤਾਂ ਉਹ ਨਾਸਾਂ ਫੜਕਾਉਂਦੀ ਹੋਈ ਬੱਘੀ ਦੀ ਅਗਲੀ ਫੱਟੀ ਉੱਤੇ ਜ਼ੋਰ ਨਾਲ ਦੁਲੱਤੀਆਂ ਝਾੜ ਦਿੰਦੀ। ਛਾਂਟਾ ਹਵਾ ਵਿੱਚ ਕੁੰਡਲਾਂ-ਗੰਢਾਂ ਪਾਉਂਦਾ ਘੋੜੀ ਦੀ ਕੰਡ ਉੱਤੇ ਵੱਜਦਾ, ਖੁੱਲ੍ਹ ਕੇ ਸਿੱਧਾ ਸੁਰੰਗ ਹੋ ਜਾਂਦਾ, ਜਿਵੇਂ ਛਾਂਟਾ ਵੀ ਘੋੜੀ ਨਾਲ ਸੱਪ ਬਣ-ਬਣ ਖੇਡਦਾ ਹੋਵੇ। ਛਾਂਟੇ ਦੇ ਹਰ ਡੰਗ ਉੱਤੇ ਘੋੜੀ ਤ੍ਰਿਪਕਦੀ। ਮਾਮਾ ਇੱਕ ਹੁਸ਼ਿਆਰ ਟਾਂਗੇ ਵਾਲੀ ਡਡੋਰਕੀ ਨੂੰ ਪਹੀਆਂ ਦੀਆਂ ਆਰਾਂ ਵਿਚਕਾਰ ਅੜਾ ਕੇ ਵਜਾਉਂਦਾ। ਘੋੜੀ ਧੌਣ ਸੁੱਟ ਕੇ ਫਿਰ ਦੌੜਕੀ ਦੌੜਨ ਲੱਗ ਪੈਂਦੀ। ਉਸ ਦੇ ਸਿਰ ਦੇ ਘੁੰਗਰੂ ਛਣਕ ਪੈਂਦੇ ਅਤੇ ਮਾਮਾ ਉੱਚੀ-ਉੱਚੀ ਗਾਉਣ ਲੱਗਦਾ। ਰਸਤੇ ਵਿੱਚ ਸਰ੍ਹੋਂ ਦੇ ਖੇਤਾਂ ਉੱਤੇ ਮੱਖੀਆਂ ਬਹਾਰ ਦਾ ਸ਼ਹਿਦ ਪੀਂਦੀਆਂ ਉੱਡਦੀਆਂ ਫਿਰਦੀਆਂ ਸਨ। ਦਰੱਖਤਾਂ ਦੇ ਝੁਰਮਟ ਵਿੱਚ ਸਾਵੇਂ ਤੋਤੇ ਦੀ ਲਾਲ ਚੁੰਝ ਵਿੱਚੋਂ ਜਦੋਂ ਜਾਦੂ ਭਰਿਆ ਸ਼ੋਰ ਨਿਕਲ ਰਿਹਾ ਸੀ ਤੇ ਦੂਰ ਇੱਕ ਜੱਟ ਬਲਦਾਂ ਨੂੰ ਟਿਚਕਾਰ ਮਾਰ ਰਿਹਾ ਹੁੰਦਾ ਸੀ। ਘੋੜੀ ਦੇ ਗਲ ਨਾਲ ਬੰਨ੍ਹੀਆਂ ਟੱਲੀਆਂ ਬਾਰ-ਬਾਰ ਤੁਣਕ ਪੈਂਦੀਆਂ। ਘੁੰਗਰੂਆਂ ਦਾ ਅਟੁੱਟ ਰਾਗ ਹਵਾ ਵਿੱਚ ਜਾਗ ਪਿਆ। ਦਰੱਖਤਾਂ ਉੱਤੇ ਬੈਠੀਆਂ ਘੁੱਗੀਆਂ ਚੁੰਝ ਚੁੰਝ ਚੁੱਕ ਕੇ ਇਸ ਛੋਟੀ ਜਿਹੀ ਦੌੜਦੀ ਹੋਈ ਬੱਘੀ ਨੂੰ ਅਚਰਜ ਨਾਲ ਦੇਖਣ ਲੱਗ ਪਈਆਂ। ਇਸ ਛੋਟੀ ਜਿਹੀ ਬੱਘੀ ਨੂੰ, ਜਿਸ ਨਾਲ ਗੀਤ ਦੌੜ ਰਹੇ ਸਨ। ਇੱਕ ਗੀਤ ਪਿੱਛੋਂ ਦੂਜਾ ਗੀਤ ਆਉਂਦਾ ਸੀ, ਜਿਵੇਂ ਸਮੁੰਦਰ ਵਿੱਚ ਇੱਕ ਲਹਿਰ ਪਿੱਛੋਂ ਦੂਜੀ ਲਹਿਰ ਆਉਂਦੀ ਹੈ, ਜਿਵੇਂ ਸੰਝ ਵੇਲੇ ਅਸਮਾਨ ਵਿੱਚ ਇੱਕ ਰੰਗ ਪਿੱਛੋਂ ਤੇ ਦੂਜਾ ਰੰਗ ਆਉਂਦਾ ਹੈ। ਆਥਣ ਨੂੰ ਜਦੋਂ ਅਸੀਂ ਪਰਤੇ ਤਾਂ ਮੈਂ ਵੇਖਿਆ ਕਿ ਘੋੜੀ ਦਾ ਪਰਛਾਵਾਂ ਉਸ ਦੇ ਨਾਲ-ਨਾਲ ਨੱਸ ਰਿਹਾ ਸੀ। ਇੱਕ ਪਾਸੇ ਲੇਟਿਆ ਪਿਆ ਇੱਕ ਜਾਨਵਰ ਚੁੱਪਚਾਪ ਸਾਡੇ ਨਾਲ-ਨਾਲ ਜਾ ਰਿਹਾ ਸੀ। ਇਹ ਇੱਕ ਸੱਚੀ-ਮੁੱਚੀ ਛਾਂ ਸੀ ਜਾਂ ਕੋਈ ਜਿਉਂਦਾ-ਜਾਗਦਾ ਜਾਨਵਰ? ਮੈਂ ਉਸ ਨੂੰ ਗੌਰ ਨਾਲ ਤੱਕਣ ਲੱਗ ਪਿਆ। ਧੰਨਵਾਦ।